ਤੇ ਮੈਂ ਜੰਕਸ਼ਨ ਕਨਵੈਂਟ ਤੋਂ ਬੱਸ ਲੈ ਕੇ ਜਾ ਰਿਹਾ ਸੀਗਾ ਤੇ ਪੱਲੇ ਮੈਂ ਚੱਲਣਾ ਸੀਗਾ ਜੀ ਉੱਥੋਂ।
ਅੱਛਾ।
ਤੇ ਬੱਚੇ ਵਿੱਚ ਬੈਠ ਗਏ ਸੀ, ਮੁੰਡੇ ਆ ਕੇ ਕੁਛ ਨਾ ਪਟਾਕੇ ਵਜਾ ਰਹੇ ਸੀ ਵੈਨ ਕੋਲੇ।
ਜਾ ਰਹੇ ਸੀ।
ਬੁਲਟ ਸੀਗਾ ਜੀ ਇਹਨਾਂ ਕੋਲੇ ਤੇ ਅਸੀਂ ਰੋਕਣ ਗਏ ਸੀਗੇ ਵੀ ਸਾਡੇ ਕੋਲ ਕੁੜੀਆਂ ਬੈਠੀਆਂ ਵਿੱਚ, ਵੀ ਤੁਸੀਂ ਵੈਨਾਂ ਕੋਲੇ ਨਾ ਵਜਾਓ ਆ ਕੇ।
ਅੱਛਾ।
ਇੰਨੀ ਦੇਰ 'ਚ ਇੱਥੇ ਹੱਥੋਂ ਪਾਈ ਹੋਏ ਦੋ ਮੁੰਡੇ ਸੀਗੇ, ਹੱਥੋਂ ਪਾਈ ਹੋਏ ਤੇ ਅਸੀਂ ਮੈਂ ਕੋਲ ਛਡਵਾ ਰਿਹਾ ਸੀਗਾ ਜੀ।
ਅੱਛਾ।
ਇਹਨਾਂ ਨੇ ਮੇਰੀ ਚੀਜ਼ ਕੋਈ ਚੀਜ਼ ਮਾਰਤੀ ਮੇਰੇ ਸਿਰ ਦੇ ਵਿੱਚ ਆ ਕੇ।
ਇਹ ਜੀ ਹੁਣ ਤੁਹਾਡੇ ਜ਼ਰੀਏ ਸਾਨੂੰ ਸੂਚਨਾ ਮਿਲੀ ਹੈ ਵੀ ਸੀਤੋ ਰੋਡ ਤੇ ਵੀ ਦੋ ਤਰ੍ਹਾਂ ਦਾ ਆਪਸੀ ਕੋਈ ਲੜਾਈ ਝਗੜਾ ਹੋਇਆ।
ਵੀਰੇ ਮੇਰਾ ਨਾਮ ਗੀਤਾ ਜੀ।
ਜਿੱਥੇ ਕੀ ਗੱਲ ਕੀ ਹੋਈ, ਕਿੱਥੋਂ ਦੇ ਹੋ ਤੁਸੀਂ, ਕੀ ਨਾਮ ਕੀ ਤੁਹਾਡਾ ਪੂਰਾ?
ਵੀਰੇ ਮੇਰਾ ਨਾਮ ਗੁਰਦਿੱਤ ਸਿੰਘ ਹੈ, ਮੈਂ ਧਰਮਨਗਰੀ ਦਾ ਰਹਿਣ ਵਾਲਾ ਜੀ।
ਅੱਛਾ ਜੀ।
ਤੇ ਮੈਂ ਜੰਕਸ਼ਨ ਕਨਵੈਂਟ ਤੋਂ ਬੱਸ ਲੈ ਕੇ ਜਾ ਰਿਹਾ ਸੀਗਾ ਤੇ ਪੱਲੇ ਮੈਂ ਚੱਲਣਾ ਸੀਗਾ ਜੀ ਉੱਥੋਂ।
ਅੱਛਾ।
ਤੇ ਬੱਚੇ ਵਿੱਚ ਬੈਠ ਗਏ ਸੀ, ਮੁੰਡੇ ਆ ਕੇ ਕੁਛ ਨਾ ਪਟਾਕੇ ਵਜਾ ਰਹੇ ਸੀ ਵੈਨ ਕੋਲੇ।
ਕਾਹਦੇ ਪਟਾਕੇ ਵਜਾ ਰਹੇ ਸੀ?
ਬੁਲਟ ਸੀਗਾ ਜੀ ਇਹਨਾਂ ਕੋਲੇ ਤੇ ਅਸੀਂ ਰੋਕਣ ਗਏ ਸੀਗੇ ਵੀ ਸਾਡੇ ਕੋਲ ਕੁੜੀਆਂ ਬੈਠੀਆਂ ਵਿੱਚ, ਵੀ ਤੁਸੀਂ ਵੈਨਾਂ ਕੋਲੇ ਨਾ ਵਜਾਓ ਆ ਕੇ।
ਅੱਛਾ।
ਇੰਨੀ ਦੇਰ 'ਚ ਇੱਥੇ ਹੱਥੋਂ ਪਾਈ ਹੋਏ ਦੋ ਮੁੰਡੇ ਸੀਗੇ, ਹੱਥੋਂ ਪਾਈ ਹੋਏ ਤੇ ਅਸੀਂ ਮੈਂ ਕੋਲ ਛਡਵਾ ਰਿਹਾ ਸੀਗਾ ਜੀ।
ਅੱਛਾ।
ਇਹਨਾਂ ਨੇ ਮੇਰੀ ਚੀਜ਼ ਕੋਈ ਚੀਜ਼ ਮਾਰਤੀ ਮੇਰੇ ਸਿਰ ਦੇ ਵਿੱਚ ਆ ਕੇ ਪਿੱਛੋਂ।
ਮੁੰਡੇ ਕਿੰਨੇ ਜਣੇ ਸੀਗੇ?
ਮੁੰਡੇ ਤਕਰੀਬਨ ਤਿੰਨ ਤੋਂ ਚਾਰ ਜਣੇ ਸੀਗੇ ਜੀ।
ਇਹ ਕਿੱਥੋਂ ਦੇ ਮੁੰਡੇ, ਕੁਝ ਪਤਾ ਲੱਗਿਆ ਜੀ?
ਨਹੀਂ ਜੀ, ਹੱਲੇ ਤੱਕ ਤਾਂ ਨਹੀਂ ਜੀ। ਮੇਰੇ ਦੂਸਰੇ ਦੋਸਤ ਕੋਲੇ ਨੰਬਰ ਹੈ ਇਹਨਾਂ ਦੇ ਬੁਲਟ ਦਾ ਤੇ ਉਸ ਮੁੰਡੇ ਦਾ ਫੋਟੋ ਖਿੱਚੀ ਹੋਈ ਹੈ ਜੀ।
ਅੱਛਾ।
ਕਿੱਥੋਂ ਦੀ ਕਿੱਥੋਂ ਦੀ ਗੱਲ ਕਿੱਥੋਂ ਦੀ ਹੈ?
ਅਜੰਪਸ਼ਨ ਕਨਵੈਂਟ ਅਬੋਹਰ ਦੀ ਜੀ।
ਤੇ ਤੁਸੀਂ ਸਕੂਲ ਦੇ ਬੱਚੇ ਉਹਨਾਂ ਦੇ ਹੀ ਚੱਕੇ ਲੈ ਕੇ ਚੱਲੇ ਸੀਗੇ?
ਨਹੀਂ ਵੀਰੇ, ਮੈਂ ਆਪਦੀ ਵੈਨ ਚਲਾਉਂਦਾ ਜੀ, ਮੈਂ ਕਿਸੇ ਦੇ ਕੋਲੇ ਡਰਾਈਵਰੀ ਕਰਦਾ।
ਨਹੀਂ, ਬੱਚੇ ਕਿੱਥੋਂ ਦੇ ਸੀਗੇ ਸਕੂਲ ਦੇ?
ਅਜੰਪਸ਼ਨ ਕਨਵੈਂਟ ਦੇ ਸੀਗੇ ਜੀ। ਅਸੀਂ
ਅੱਛਾ, ਕਨਵੈਂਟ
ਸਕੂਲ ਦੇ ਸਕੂਲ ਦੇ ਬੱਚੇ ਸੀ।
ਖੜ੍ਹੇ ਸੀ ਰੋਡ 'ਤੇ, ਗੱਡੀਆਂ ਖੜ੍ਹਦੀਆਂ ਸਾਡੀਆਂ, ਅਸੀਂ ਉੱਥੇ ਹੀ ਸੀਗੇ।
ਉੱਥੇ police ਫੋਰਸ ਵੀ ਤਾਂ ਨਾਕਾ ਲੱਗਿਆ ਹੁੰਦਾ ਹੈ ਬਕਾਇਦਾ।
ਨਹੀਂ, ਕੁਛ ਨਹੀਂ ਲੱਗਿਆ ਹੁੰਦਾ ਜੀ ਉੱਥੇ, ਕੋਈ ਪੁਲਿਸ ਵਾਲਾ ਨਹੀਂ ਕੁਛ ਕਰ ਸਕਦਾ ਜੀ। ਇਹ ਰੋਜ਼ ਦਾ ਕੰਮ ਹੀ ਹੈ ਜੀ ਇਹਨਾਂ ਦਾ।
ਕੁਝ ਨਹੀਂ ਹੈਗਾ। ਠੀਕ ਹੈ। ਵੈਨ ਚਾਲਕ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਬੁਲਟ ਦੇ ਪਟਾਕਿਆਂ ਚਲਾਉਣ ਨੂੰ ਲੈ ਕੇ ਮੁੰਡੇ ਨੂੰ ਰੋਕਿਆ ਗਿਆ ਸੀ। ਕੀ ਮਾਮਲਾ ਕੀ ਨਿਕਲਿਆ ਸਾਹਮਣੇ ਜੀ?
ਇਹ ਜੀ ਹੁਣ ਤੁਹਾਡੇ ਜ਼ਰੀਏ ਸਾਨੂੰ ਸੂਚਨਾ ਮਿਲੀ ਹੈ ਵੀ ਸੀਤੋ ਰੋਡ ਤੇ ਵੀ ਦੋ ਤਰ੍ਹਾਂ ਦਾ ਆਪਸੀ ਕੋਈ ਲੜਾਈ ਝਗੜਾ ਹੋਇਆ। ਫਿਲਹਾਲ ਹਸਪੀਟਲ ਆਏ ਆ, ਐਮ ਐਲ ਆਰ ਕੱਟੀਆਂ ਨੇ, ਜਿਵੇਂ ਐਮ ਐਲ ਆਰ ਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਤੇ ਮੈਂ ਜੰਕਸ਼ਨ ਕਨਵੈਂਟ ਤੋਂ ਬੱਸ ਲੈ ਕੇ ਜਾ ਰਿਹਾ ਸੀਗਾ ਤੇ ਪੱਲੇ ਮੈਂ ਚੱਲਣਾ ਸੀਗਾ ਜੀ ਉੱਥੋਂ।
ਅੱਛਾ।
ਤੇ ਬੱਚੇ ਵਿੱਚ ਬੈਠ ਗਏ ਸੀ, ਮੁੰਡੇ ਆ ਕੇ ਕੁਛ ਨਾ ਪਟਾਕੇ ਵਜਾ ਰਹੇ ਸੀ ਵੈਨ ਕੋਲੇ।
ਜਾ ਰਹੇ ਸੀ।
ਬੁਲਟ ਸੀਗਾ ਜੀ ਇਹਨਾਂ ਕੋਲੇ ਤੇ ਅਸੀਂ ਰੋਕਣ ਗਏ ਸੀਗੇ ਵੀ ਸਾਡੇ ਕੋਲ ਕੁੜੀਆਂ ਬੈਠੀਆਂ ਵਿੱਚ, ਵੀ ਤੁਸੀਂ ਵੈਨਾਂ ਕੋਲੇ ਨਾ ਵਜਾਓ ਆ ਕੇ।
ਅੱਛਾ।
ਇੰਨੀ ਦੇਰ 'ਚ ਇੱਥੇ ਹੱਥੋਂ ਪਾਈ ਹੋਏ ਦੋ ਮੁੰਡੇ ਸੀਗੇ, ਹੱਥੋਂ ਪਾਈ ਹੋਏ ਤੇ ਅਸੀਂ ਮੈਂ ਕੋਲ ਛਡਵਾ ਰਿਹਾ ਸੀਗਾ ਜੀ।
ਅੱਛਾ।
ਇਹਨਾਂ ਨੇ ਮੇਰੀ ਚੀਜ਼ ਕੋਈ ਚੀਜ਼ ਮਾਰਤੀ ਮੇਰੇ ਸਿਰ ਦੇ ਵਿੱਚ ਆ ਕੇ।
ਇਹ ਜੀ ਹੁਣ ਤੁਹਾਡੇ ਜ਼ਰੀਏ ਸਾਨੂੰ ਸੂਚਨਾ ਮਿਲੀ ਹੈ ਵੀ ਸੀਤੋ ਰੋਡ ਤੇ ਵੀ ਦੋ ਤਰ੍ਹਾਂ ਦਾ ਆਪਸੀ ਕੋਈ ਲੜਾਈ ਝਗੜਾ ਹੋਇਆ।
ਵੀਰੇ ਮੇਰਾ ਨਾਮ ਗੀਤਾ ਜੀ।
ਜਿੱਥੇ ਕੀ ਗੱਲ ਕੀ ਹੋਈ, ਕਿੱਥੋਂ ਦੇ ਹੋ ਤੁਸੀਂ, ਕੀ ਨਾਮ ਕੀ ਤੁਹਾਡਾ ਪੂਰਾ?
ਵੀਰੇ ਮੇਰਾ ਨਾਮ ਗੁਰਦਿੱਤ ਸਿੰਘ ਹੈ, ਮੈਂ ਧਰਮਨਗਰੀ ਦਾ ਰਹਿਣ ਵਾਲਾ ਜੀ।
ਅੱਛਾ ਜੀ।
ਤੇ ਮੈਂ ਜੰਕਸ਼ਨ ਕਨਵੈਂਟ ਤੋਂ ਬੱਸ ਲੈ ਕੇ ਜਾ ਰਿਹਾ ਸੀਗਾ ਤੇ ਪੱਲੇ ਮੈਂ ਚੱਲਣਾ ਸੀਗਾ ਜੀ ਉੱਥੋਂ।
ਅੱਛਾ।
ਤੇ ਬੱਚੇ ਵਿੱਚ ਬੈਠ ਗਏ ਸੀ, ਮੁੰਡੇ ਆ ਕੇ ਕੁਛ ਨਾ ਪਟਾਕੇ ਵਜਾ ਰਹੇ ਸੀ ਵੈਨ ਕੋਲੇ।
ਕਾਹਦੇ ਪਟਾਕੇ ਵਜਾ ਰਹੇ ਸੀ?
ਬੁਲਟ ਸੀਗਾ ਜੀ ਇਹਨਾਂ ਕੋਲੇ ਤੇ ਅਸੀਂ ਰੋਕਣ ਗਏ ਸੀਗੇ ਵੀ ਸਾਡੇ ਕੋਲ ਕੁੜੀਆਂ ਬੈਠੀਆਂ ਵਿੱਚ, ਵੀ ਤੁਸੀਂ ਵੈਨਾਂ ਕੋਲੇ ਨਾ ਵਜਾਓ ਆ ਕੇ।
ਅੱਛਾ।
ਇੰਨੀ ਦੇਰ 'ਚ ਇੱਥੇ ਹੱਥੋਂ ਪਾਈ ਹੋਏ ਦੋ ਮੁੰਡੇ ਸੀਗੇ, ਹੱਥੋਂ ਪਾਈ ਹੋਏ ਤੇ ਅਸੀਂ ਮੈਂ ਖੋਲ ਛਡਵਾ ਰਿਹਾ ਸੀਗਾ ਜੀ।
ਅੱਛਾ।
ਇਹਨਾਂ ਨੇ ਮੇਰੀ ਚੀਜ਼ ਕੋਈ ਚੀਜ਼ ਮਾਰਤੀ ਮੇਰੇ ਸਿਰ ਦੇ ਵਿੱਚ ਆ ਕੇ ਪਿੱਛੋਂ।
ਮੁੰਡੇ ਕਿੰਨੇ ਜਣੇ ਸੀਗੇ?
ਮੁੰਡੇ ਤਕਰੀਬਨ ਤਿੰਨ ਤੋਂ ਚਾਰ ਜਣੇ ਸੀਗੇ ਜੀ।
ਇਹ ਕਿੱਥੋਂ ਨੇ ਮੁੰਡੇ, ਕੁਝ ਪਤਾ ਲੱਗਿਆ ਜੀ?
ਨਹੀਂ ਜੀ, ਹੱਲੇ ਤੱਕ ਤਾਂ ਨਹੀਂ ਜੀ। ਮੇਰੇ ਦੂਸਰੇ ਦੋਸਤ ਕੋਲੇ ਨੰਬਰ ਹੈ ਇਹਨਾਂ ਦੇ ਬੁਲਟ ਦਾ ਤੇ ਉਸ ਮੁੰਡੇ ਦਾ ਫੋਟੋ ਖਿੱਚੀ ਹੋਈ ਹੈ ਜੀ।
ਅੱਛਾ,
ਕਿੱਥੋਂ ਦੀ ਕਿੱਥੋਂ ਦੀ ਗੱਲ ਕਿੱਥੋਂ ਦੀ ਹੈ?
ਅਜੰਪਸ਼ਨ ਕਨਵੈਂਟ ਅਬੋਹਰ ਦੀ ਜੀ।
ਤੇ ਤੁਸੀਂ ਸਕੂਲ ਦੇ ਬੱਚੇ ਉਹਨਾਂ ਦੇ ਹੀ ਚੱਕੇ ਲੈ ਕੇ ਚੱਲੇ ਸੀਗੇ?
ਨਹੀਂ ਵੀਰੇ, ਮੈਂ ਆਪਦੀ ਵੈਨ ਚਲਾਉਂਦਾ ਜੀ, ਮੈਂ ਕਿਸੇ ਦੇ ਕੋਲੇ ਡਰਾਈਵਰੀ ਕਰਦਾ।
ਨਹੀਂ, ਬੱਚੇ ਕਿੱਥੋਂ ਦੇ ਸੀਗੇ ਸਕੂਲ ਦੇ?
ਅਜੰਪਸ਼ਨ ਕਨਵੈਂਟ ਦੇ ਸੀਗੇ ਜੀ। ਅਸੀਂ
ਅੱਛਾ, ਕਨਵੈਂਟ
ਸਕੂਲ ਦੇ ਸਕੂਲ ਦੇ ਬੱਚੇ ਸੀ।
ਖੜ੍ਹੇ ਸੀ ਰੋਡ ਤੇ, ਗੱਡੀਆਂ ਖੜ੍ਹਦੀਆਂ ਸਾਡੀਆਂ, ਅਸੀਂ ਉੱਥੇ ਹੀ ਸੀਗੇ।
ਉੱਥੇ police ਫੋਰਸ ਵੀ ਤਾਂ ਨਾਕਾ ਲੱਗਿਆ ਹੁੰਦਾ ਹੈ ਬਕਾਇਦਾ।
ਨਹੀਂ, ਕੁਛ ਨਹੀਂ ਲੱਗਿਆ ਹੁੰਦਾ ਜੀ ਉੱਥੇ, ਕੋਈ police ਵਾਲਾ ਨਹੀਂ ਕੁਛ ਕਰ ਸਕਦਾ ਜੀ। ਇਹ ਰੋਜ਼ ਦਾ ਕੰਮ ਹੀ ਹੈ ਜੀ ਇਹਨਾਂ ਦਾ।
ਕੁਝ ਨਹੀਂ ਹੈਗਾ। ਠੀਕ ਹੈ। ਬੈਨ ਚਾਲਕ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਬੁਲਟ ਦੇ ਪਟਾਕਿਆਂ ਚਲਾਉਣ ਨੂੰ ਲੈ ਕੇ ਮੁੰਡੇ ਨੂੰ ਰੋਕਿਆ ਗਿਆ ਸੀ। ਕੀ ਮਾਮਲਾ ਕੀ ਨਿਕਲਿਆ ਸਾਹਮਣੇ ਜੀ?
ਇਹ ਜੀ ਹੁਣ ਇਹ ਤੁਹਾਡੇ ਜ਼ਰੀਏ ਸਾਨੂੰ ਸੂਚਨਾ ਮਿਲੀ ਹੈ ਵੀ ਸੀਤੋ ਰੋਡ ਤੇ ਬਈ ਦੋ ਤਰ੍ਹਾਂ ਦਾ ਆਪਸੀ ਕੋਈ ਲੜਾਈ ਝਗੜਾ ਹੋਇਆ। ਫਿਲਹਾਲ ਹਸਪੀਟਲ ਆਏ ਆ, ਐਮਐਲਆਰ ਕੱਟੀ ਜਾਂਦੇ ਹਾਂ, ਜਿਵੇਂ ਐਮਐਲਆਰ ਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।